ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ jugnu PB 11 channel. ਆਪਾਂ ਦੁਖਨਿਵਾਰਨ ਗੁਰਦੁਆਰਾ ਸਾਹਿਬ ਪਟਿਆਲੇ ਮੱਥਾ ਟੇਕਣ ਆਏ ਵੇ ਹਾਂ ਜੀ।
ਸਟਿੱਕਰ ਲਾ ਕੇ ਮੈਂ ਕਿਹੜਾ ਚਲਾ ਦੇ।
ਗੁਰਦੁਆਰਾ ਸਾਹਿਬ ਦੇ ਅੰਦਰ ਵੜ ਕੇ ਖੱਬੇ ਹੱਥ ਜੋਤ ਤੇ ਸ਼ਸਤਰ ਪਏ ਨੇ। ਉਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਜੀ ਦਾ ਹੱਥ ਲਿਖਤ ਹੁਕਮਨਾਮਾ ਤੇ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਹੋਏ ਵੇ ਨੇ ਕਿ ਜਿਹੜਾ ਕੋਈ ਭਾਈ, ਮਾਈ ਭਾਈ ਇਸ ਸਥਾਨ ਤੇ ਆ ਕੇ ਸਰੋਵਰ ਵਿੱਚ ਇਸ਼ਨਾਨ ਕਰੂਗਾ, ਉਹਦੇ ਹਰ ਦੁੱਖ ਤਕਲੀਫ, ਹਰ ਇੱਕ ਬਿਮਾਰੀ ਕੱਟੀ ਜਾਊਗੀ। ਇਹ ਬਚਨ ਕੀਤੇ ਹੋਏ ਨੇ ਗੁਰੂ ਤੇਗ ਬਹਾਦਰ ਜੀ ਨੇ ਤੇ ਹੱਥ ਲਿਖਤ ਹੁਕਮਨਾਮਾ ਗੁਰੂ ਤੇਗ ਬਹਾਦਰ ਜੀ ਦਾ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਸਰੋਵਰ ਆ ਜੀ।
ਸਰੋਵਰ ਆ ਜੀ, ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ।
ਜਿੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦਲਿੱਦਰ ਕੱਟੇ ਜਾਂਦੇ ਨੇ, ਬਿਮਾਰੀਆਂ ਠੀਕ ਹੁੰਦੀਆਂ ਨੇ। ਇਸ ਸਰੋਵਰ ਦੇ ਵਿੱਚ ਜਿਹੜਾ ਜਲ ਆ, ਉਹ ਜਲ ਜਿਹੜੀ ਭਾਖੜਾ ਨਹਿਰ ਆ, ਭਾਖੜਾ ਨਹਿਰ ਦੇ ਵਿੱਚੋਂ ਆਉਂਦਾ, ਅੰਡਰਗਰਾਊਂਡ ਪਾਈਪਾਂ ਪਈਆਂ ਹੋਈਆਂ ਨੇ। ਉਸ ਤੋਂ ਬਾਅਦ ਇੱਥੋਂ ਜਲ ਅੱਗੇ ਜਾਂਦਾ ਗੁਰਦੁਆਰਾ ਮੋਤੀ ਬਾਗ 'ਚ। ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਸਰੋਵਰ 'ਚ ਜਿਹੜਾ ਪਾਣੀ ਆਉਂਦਾ, ਉਹ ਭਾਖੜਾ ਨਹਿਰ ਦੇ ਵਿੱਚੋਂ ਆਉਂਦਾ ਜੀ। ਭਾਖੜਾ ਨਹਿਰ ਦਾ ਪਾਣੀ ਆ। ਇਹ ਨਿਸ਼ਾਨ ਸਾਹਿਬ ਦੇ ਉੱਤੋਂ ਚੇਂਜ ਕਰ ਰਹੇ ਨੇ ਜੀ ਕੱਪੜਾ। ਤੇ ਨਿਸ਼ਾਨ ਸਾਹਿਬ ਦੀ ਉਚਾਈ ਹੈਗੀ ਆ 135 ਫੁੱਟ। ਦੇਖੋ, 135 ਫੁੱਟ ਤੇ ਨਿਸ਼ਾਨ ਸਾਹਿਬ ਦੇ ਉੱਤੋਂ ਹੁਣ ਕੱਪੜਾ ਉਤਾਰਨਗੇ ਜੀ। ਦੇਖੋ ਕਿੰਨੀ ਉਚਾਈ ਆ। ਉਹ ਬਾਬਾ ਜੀ ਗਏ ਹੋਏ ਨੇ ਉੱਤੇ ਨਿਸ਼ਾਨ ਸਾਹਿਬ ਦੇ ਸਿਖਰ ਤੇ। 135 ਫੁੱਟ ਦੀ ਉਚਾਈ ਆ ਨਿਸ਼ਾਨ ਸਾਹਿਬ ਦੀ। ਨਿਸ਼ਾਨ ਸਾਹਿਬ ਦੇ ਉੱਤੋਂ ਕੱਪੜਾ ਬਦਲਿਆ ਜਾ ਰਿਹਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ ਵਿਖੇ।
ਇਹ ਦਿੰਦੇ ਹੁੰਦੇ ਨੇ।